ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਦੇ ਮੁੱਖ ਸੇਵਾਦਾਰ ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੌਡਾ ਸਾਹਿਬ ਵਾਲੇ, ਵਿਦਿਆਰਥੀ ਗੁਰਮਤਿ ਟਕਸਾਲ ਤਪੋਵਨ ਟੱਕੀ ਸਾਹਿਬ ਵਾਲੇ ਅਤੇ ਸਾਡੇ ਮਿੱਤਰ, ਸਾਡੇ ਵੀਰ ਬਾਬਾ ਜਗਜੀਤ ਸਿੰਘ ਜੀ ਖਾਲਸਾ ਕਕਰਾਲੇ ਵਾਲੇ ਔਰ ਰਲ ਮਿਲ ਕੇ ਸਾਡੇ ਵੱਲੋਂ ਔਰ ਬਾਬਾ ਬੁੱਢਾ ਗ੍ਰੰਥੀ ਸਭਾ ਨਾਭਾ, ਬਾਬਾ ਲਖਵਿੰਦਰ ਸਿੰਘ ਜੀ ਮੰਗੇਵਾਲ ਤੇ ਹੋਰ ਸੰਸਥਾ ਸਾਰੇ, ਸੋ ਸਾਰਿਆਂ ਵੱਲੋਂ ਰਲ ਮਿਲ ਕੇ ਸਮਾਗਮ ਰੱਖਿਆ ਗਿਆ ਲੋੜਵੰਦ ਲੜਕੀਆਂ ਦੇ ਵਿਆਹ ਅਤੇ 23 ਤਰੀਕ ਨੂੰ ਲੋੜਵੰਦ ਲੜਕੀਆਂ ਦੇ ਵਿਆਹ ਪਿੰਡ ਕਕਰਾਲਾ ਨੇੜੇ ਨਾਭਾ ਕੀਤੇ ਜਾਣਗੇ। ਸੋ 22 ਤਰੀਕ ਦਾ ਸਮਾਗਮ ਹੋਏਗਾ, 23 ਤਰੀਕ ਨੂੰ ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਜਾਣੇ ਨੇ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਸੇਵਾ ਦਲ, ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਅਤੇ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀ ਗ੍ਰੰਥੀ ਸਭਾ ਨਾਭਾ, ਸਾਰਿਆਂ ਵੱਲੋਂ ਰਲ ਮਿਲ ਕੇ ਇਹ ਪ੍ਰੋਗਰਾਮ ਮਿੱਥਿਆ ਗਿਆ। ਆਉਣ ਵਾਲੀ ਜਿਹੜੀ ਦੂਸਰੇ ਮਹੀਨਾ ਜਿਹੜਾ ਹੁਣ ਚੱਲ ਰਿਹਾ, 23 ਤਰੀਕ ਦੂਜਾ ਮਹੀਨਾ 2025 ਨੂੰ ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਜਾਣੇ ਨੇ। ਸੋ ਸਾਰਿਆਂ ਨੂੰ ਬੇਨਤੀ ਆ, ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਹੈ ਕਿ ਆਪੋ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਜ਼ਰੂਰ ਬੇਨਤੀ ਕਰੋ ਕਿ ਲੋੜਵੰਦ ਧੀਆਂ ਵਾਸਤੇ ਬਰਤਨਾਂ ਦੀ ਸੇਵਾ, ਵਸਤਰਾਂ ਦੀ ਸੇਵਾ, ਕੋਈ ਵੀ ਜਿਹੋ ਜਿਹੀ ਵੀ ਸੇਵਾ ਕੋਈ ਕਰ ਸਕਦਾ, ਸਭ ਭਾਈ ਵੱਧ ਚੜ੍ਹ ਕੇ ਸੇਵਾ ਕਰੋ। ਤੇ ਕੋਈ ਵੀ ਲੋੜਵੰਦ ਪਰਿਵਾਰ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਤੇ ਧੀਆਂ ਨੂੰ ਲੋੜਵੰਦ ਸਮਾਨ ਦਿੱਤਾ ਜਾਵੇਗਾ। ਜਿਵੇਂ ਆਪਾਂ ਆਪਣੀ ਧੀਆਂ ਨੂੰ ਸਮਾਨ ਦਿੰਦੇ ਆ ਵਿਆਹ ਦੇ ਵਿੱਚ ਵਰਤਣ ਯੋਗ, ਤੇ ਬਰਾਤ ਦੀ ਸੇਵਾ ਕੀਤੀ ਜਾਣੀ ਆ। ਸੋ ਕੋਈ ਵੀ ਲੋੜਵੰਦ ਪਰਿਵਾਰ ਇਸ ਤਰ੍ਹਾਂ ਦਾ ਹੈਗਾ, ਉਹ ਸਾਡੇ ਨਾਲ ਜਲਦੀ ਤੋਂ ਜਲਦੀ ਸੰਪਰਕ ਕਰ ਸਕਦਾ। 22 ਤਰੀਕ ਦਾ ਸਮਾਗਮ ਆ ਤੇ 23 ਤਰੀਕ ਨੂੰ ਦੂਸਰਾ ਮਹੀਨਾ 2025 ਆਨੰਦ ਕਾਰਜ ਨੇ। ਸੋ ਸਾਰੇ ਹੀ ਜਿੱਥੇ ਤੱਕ ਇਹ ਮੇਰੀ ਵੀਡੀਓ ਪਹੁੰਚਦੀ ਆ, ਸਾਧੂ ਸੰਤ ਮਹਾਂਪੁਰਖ ਗੁਰਸਿੱਖਾਂ ਨੂੰ ਬੇਨਤੀ ਆ ਕਿ ਆਪਣਾ ਦਸਵੰਧ ਕੱਢ ਕੇ ਜ਼ਰੂਰ ਯੋਗਦਾਨ ਪਾਓ ਤੇ ਸਾਰੇ ਸਿੰਘਾਂ ਨੂੰ ਬੇਨਤੀ ਹੈ ਵੀ ਥੋੜ੍ਹਾ ਥੋੜ੍ਹਾ ਯੋਗਦਾਨ ਆਪਾਂ ਪਾ ਕੇ ਉਹਨਾਂ ਲੋੜਵੰਦ ਧੀਆਂ ਦਾ ਵਿਆਹ ਕਰੀਏ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰੀਏ। ਕਿਉਂਕਿ ਆਪਾਂ ਸਾਰੇ ਪ੍ਰਚਾਰਕ ਆ, ਪ੍ਰਚਾਰ ਕਰਦੇ ਵੀ ਦਸਵੰਧ ਕੱਢੋ ਭਾਈ।
ਤੇ ਆਪਾਂ ਨੂੰ ਵੀ ਦਸਵੰਧ ਕੱਢਣਾ ਚਾਹੀਦਾ। ਦਸਵੰਧ ਕੱਢ ਕੇ ਲੋੜਵੰਦ ਗਰੀਬ ਪਰਿਵਾਰਾਂ ਦੀ ਜੋ ਲੜਕੀਆਂ ਨੇ, ਉਹਨਾਂ ਦੇ ਵਿਆਹ ਕਰਨਾ ਚਾਹੀਦਾ। ਗਰੀਬ ਗੁਰੂ ਕੀ ਗੋਲਕ ਆ, ਸੋ ਆਪਾਂ ਆਪਣਾ ਵੀ ਦਸਵੰਧ ਕੱਢੀਏ। ਸਾਰਿਆਂ ਨੂੰ ਬੇਨਤੀ ਆ, ਕੋਈ ਵੀ ਲੋੜਵੰਦ ਸਮਾਨ ਦੀ ਸੇਵਾ ਕਰ ਸਕਦਾ, ਕੋਈ ਆਟਾ, ਕੋਈ ਚੀਨੀ, ਕੋਈ ਚਾਹ, ਕੋਈ ਚੌਲ, ਕੋਈ ਬੇਸਣ, ਕੋਈ ਪੇਟੀ, ਕੋਈ ਲਵਾਰੀ, ਕਹੀ ਜਿਹੀ ਵੀ ਜਿਹੀ ਜਿਹੀ ਵੀ ਕਿਸੇ ਨੂੰ ਸੇਵਾ ਲੱਗਦਾ ਵੀ ਅਸੀਂ ਕਰ ਸਕਦੇ ਹਾਂ, ਉਹ ਜ਼ਰੂਰ ਯੋਗਦਾਨ ਪਾਓ। ਮੈਂ ਫੇਰ ਬੇਨਤੀ ਕਰਦਾ, ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੌਡਾ ਸਾਹਿਬ ਵਾਲੇ ਸੰਤ ਸਮਾਜ ਵੱਲੋਂ ਅਤੇ ਬਾਬਾ ਜਗਜੀਤ ਸਿੰਘ ਜੀ ਖਾਲਸਾ ਕਕਰਾਲੇ ਵਾਲੇ ਤੇ ਬਾਬਾ ਲਖਵਿੰਦਰ ਸਿੰਘ ਜੀ ਮੰਗੇਵਾਲ ਵਾਲੇ ਜੋ ਸੰਸਥਾ ਦੇ ਪ੍ਰਧਾਨ ਨੇ, ਸਾਰਿਆਂ ਵੱਲੋਂ ਸਾਡੇ ਵੱਲੋਂ ਬੇਨਤੀ ਆ ਕਿ ਵੱਧ ਚੜ੍ਹ ਕੇ ਯੋਗਦਾਨ ਪਾ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਲੋੜਵੰਦ ਧੀਆਂ ਦੇ ਆਨੰਦ ਕਾਰਜ 23 ਤਰੀਕ ਨੂੰ ਕੀਤੇ ਜਾ ਰਹੇ ਨੇ। ਲੋੜਵੰਦ ਸਮਾਨ ਦਿੱਤਾ ਜਾਵੇਗਾ। ਜਿੰਨੇ ਵੀ ਯੋਗਦਾਨ ਪਾਉਣਾ, ਉਹ ਨੰਬਰ ਨੋਟ ਕਰ ਲਓ, 94643, 94643 59801 ਨੰਬਰ ਹੈ ਇਹ ਮੇਰਾ। ਔਰ ਦੂਸਰਾ ਨੰਬਰ ਬਾਬਾ ਜਗਜੀਤ ਸਿੰਘ ਦਾ, ਉਹ ਵੀ ਆਪਾਂ ਬੋਲਦੇ ਹਾਂ ਕਿ ਫਿਰ ਮੈਂ ਬੇਨਤੀ ਕਰਾਂਗਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਾਬਾ ਜਗਜੀਤ ਸਿੰਘ ਦਾ ਨੰਬਰ 97813, ਬਾਬਾ ਜਗਜੀਤ ਸਿੰਘ ਜੀ ਖਾਲਸਾ ਕਕਰਾਲੇ ਵਾਲੇ, ਉਹਨਾਂ ਦਾ ਨੰਬਰ 97813 43437, 97813 43437। ਇਹ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।